ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਹੁਤ ਖਾਸ ਗੱਲਬਾਤ ਕਰਾਂਗੇ। ਸ਼ਾਇਰ ਦੇ ਮਨ 'ਚ ਖਿਆਲ ਹੈ ਜਿਹੜਾ, ਉਹਦੇ ਮਨ ਵਿੱਚ ਦੀ ਹੋ ਕੇ ਉਹ ਕਵਿਤਾ, ਗਜ਼ਲ, ਗੀਤ ਕਿਵੇਂ ਬਣਦਾ ਹੈ, ਸ਼ਾਇਰ ਉਹਨੂੰ ਕਿਵੇਂ ਬੁਣਦਾ ਹੈ, ਉਹਦੇ ਖਿਆਲਾਂ ਨੂੰ ਵੇਖਣ ਦਾ ਤਰੀਕਾ ਕੀ ਹੁੰਦਾ ਹੈ, ਇਹ ਸਾਰੀਆਂ ਗੱਲਾਂ ਕਰਾਂਗੇ। ਸਾਡੇ ਸਮਿਆਂ ਦੇ ਪ੍ਰਸਿੱਧ ਪੰਜਾਬੀ ਸ਼ਾਇਰਾ ਸੁਖਵਿੰਦਰ ਅੰਮ੍ਰਿਤ ਜੀ ਸਾਡੇ ਨਾਲ ਮੌਜੂਦ ਰਹਿਣਗੇ ਤੇ ਇਹ ਸਾਰੀਆਂ ਗੱਲਾਂ ਤੇ ਕੁਝ ਉਹਨਾਂ ਦੀਆਂ ਰਚਨਾਵਾਂ ਜਿਨ੍ਹਾਂ ਦੀ ਉਹਨਾਂ ਤੋਂ ਜਾਣਾਂਗੇ ਆਮਦ ਕਿਵੇਂ ਹੋਈ। ਸੋ ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਜਾਣਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਹਾਂਜੀ, ਬਹੁਤ ਵਧੀਆ ਜੀ, ਧੰਨਵਾਦ ਤੁਸੀਂ ਆਏ ਫਿਰ।
ਮਿਹਰਬਾਨੀ, ਤੁਸੀਂ ਟਾਈਮ ਦੇਣ ਦਿੱਤਾ।
ਜੀ ਆਇਆਂ ਨੂੰ।
ਮਿਹਰਬਾਨੀ ਹੈ ਜੀ।
ਜੀ।
ਅੱਛਾ, ਸਭ ਤੋਂ ਪਹਿਲਾਂ ਸਵਾਲ ਤਾਂ ਇਹ ਹੈ ਵੀ ਕੁਝ ਕੁ ਚੁਣਵੇਂ ਪੰਜਾਬੀ ਦੇ ਸ਼ਾਇਰ, ਲੇਖਕ ਜਿਨ੍ਹਾਂ ਨੂੰ ਸ਼ਿੱਦਤ ਨਾਲ ਦੁਨੀਆ ਉਡੀਕਦੀ ਹੈ, ਜਿਨ੍ਹਾਂ ਦੀ ਲੇਖਣੀ ਨੂੰ ਉਡੀਕਦੀ ਹੈ, ਸਾਡੀ ਪਾਠਕਾਂ ਦੀ ਉਡੀਕ ਨੂੰ ਹੁਣ ਤੁਸੀਂ ਬੂਰ ਕਦੋਂ ਪਾਵੋਗੇ? ਕਾਫੀ ਸੰਨ੍ਹ ਹੋ ਗਿਆ, ਕਿਤਾਬ ਕਦੋਂ ਆ ਰਹੀ ਹੈ?
ਕਿਤਾਬ ਤਿਆਰ ਆ, ਬਸ ਇੱਕ ਚੰਗਾ ਜਿਹਾ ਮੌਕਾ, ਵੇਲਾ ਥੋੜ੍ਹਾ ਜਿਹਾ ਆ ਜਾਵੇ ਤੇ ਉਹਦੀ ਮੈਂ ਥੋੜ੍ਹੀ ਜਿਹੀ ਪੋਲਿਸ਼ਿੰਗ ਕਰ ਰਹੀ ਹਾਂ।
ਜੀ।
ਬਸ ਪਲਕ ਨੁੱਕ ਸਵਾਰ ਰਹੀ ਹਾਂ, ਬਸ ਛੇਤੀ ਆ ਜੂਗੀ।
ਯਾਨੀ ਉਡੀਕ ਸਾਡੀ ਹੁਣ ਪ੍ਰਵਾਨ ਚੜ੍ਹ ਗਈ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਅੱਜ ਦੀ ਮੁਲਾਕਾਤ ਦਾ ਜਿਹੜਾ ਮੁੱਖ ਜਿਹੜਾ ਪੱਖ ਆਪਾਂ ਇਹ ਰੱਖਿਆ ਹੈ ਕਿ ਸ਼ਾਇਰ ਦੇ ਮਨ ਵਿੱਚ ਦੀ ਹੋ ਕੇ ਜਿਹੜੇ ਖਿਆਲ ਹੈ ਉਹ ਗਜ਼ਲਾਂ, ਗੀਤ ਤੇ ਕਵਿਤਾਵਾਂ ਕਿਵੇਂ ਬਣਦੇ ਹੈ। ਇਹ ਇਸ ਦੇ ਸੰਦਰਭ 'ਚ ਮੈਂ ਪਹਿਲੇ ਹੀ ਉਸ ਤੋਂ ਸ਼ੁਰੂਆਤ ਕਰੂੰਗਾ, ਕਲੇਜੇ ਤੀਰ ਦੇਖਣ ਨੂੰ ਤੇ ਸਿਰ ਤੇ ਤਾਜ ਦੇਖਣ ਨੂੰ। ਇਹ ਜਿਹੜੀ ਰਚਨਾ ਹੈ, ਇਹਦੀ ਆਮਦ ਕਿਵੇਂ ਹੋਈ? ਇਹ ਸ਼ਾਇਰ ਦੇ ਵਿੱਚ ਦੀ ਅੰਦੋਲਨ ਲੰਘਿਆ ਤੇ ਸ਼ਬਦਾਂ ਦੀ ਜਿਹੜੀ, ਮੈਂ ਕਹੂੰਗਾ ਜਨਮ ਕਿਵੇਂ ਹੁੰਦਾ ਹੈ, ਕਿਵੇਂ ਅਨੁਭਵ ਸੀ?
ਹਾਂ, ਜਦੋਂ ਬਸ ਇਹ ਆਪਣੇ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਤੇ ਰੇਲਵੇ ਟਰੈਕ ਮੱਲ ਕੇ ਬੈਠੇ ਜਦੋਂ ਕਿਸਾਨ, ਹਨਾ, ਖਬਰਾਂ ਆਉਣ ਲੱਗੀਆਂ ਬਹੁਤ, ਤੇ ਖਬਰਾਂ ਸੁਣ ਸੁਣ ਕੇ, ਪੜ੍ਹ ਪੜ੍ਹ ਕੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ, ਵਲਵਲੇ, ਹਨਾ, ਤੇ ਕਈ ਤਰ੍ਹਾਂ ਦਾ ਸਾਡੇ ਪੰਜਾਬ ਦਾ ਜਿਹੜਾ ਇਤਿਹਾਸ, ਵਿਰਸਾ ਸਾਡਾ, ਉਹ ਅਵਚੇਤਨ ਚ ਤਾਂ ਹੁੰਦਾ ਹੀ ਆ ਹਮੇਸ਼ਾ, ਹਨਾ।
ਹਾਂਜੀ, ਹਾਂ।
ਉਹ ਫਿਰ ਉੱਠ ਕੇ ਖਿਆਲਾਂ ਦੇ ਵਿੱਚ, ਤੁਹਾਡੇ ਅਹਿਸਾਸਾਂ ਦੇ ਵਿੱਚ ਆ ਜਾਂਦਾ, ਹਨਾ, ਤੇ ਇੱਕ ਮਨ ਜਿਹੜਾ ਉਹ ਜੁੜ ਜਾਂਦਾ, ਉੱਥੇ ਜਾ ਕੇ ਤਾਰ ਜੁੜ ਜਾਂਦੀ ਆ। ਫਿਰ ਉਹ ਦੇਖਿਆ ਵੀ ਜਿਵੇਂ ਵੀ ਪੰਜਾਬ ਕਿਵੇਂ, ਹਨਾ, ਵੀ ਹੱਦਾਂ ਸਰਹੱਦਾਂ ਤੇ ਯੁੱਧ ਲੜਨ ਵਾਲਾ ਸੂਰਬੀਰਾਂ ਦਾ ਸਾਡਾ ਸੂਬਾ, ਹਨਾ, ਤੇ ਮਾਣ ਵੀ ਮਹਿਸੂਸ ਹੋਇਆ ਬਈ ਤੀਰਾਂ ਨਾਲ ਛੱਲਣੀ ਵੀ ਪੰਜਾਬ ਹੀ ਹੁੰਦਾ ਵਾ ਤੇ ਫਿਰ ਤਾਜ ਵੀ ਪੰਜਾਬ ਦੇ ਸਿਰ ਤੇ ਹੀ ਸਜਦਾ। ਸੋ ਉਦੋਂ ਫਿਰ ਇਹ ਸਤਰਾਂ ਔੜੀਆਂ ਵੀ ਕਲੇਜੇ ਤੀਰ ਵੇਖਣ ਨੂੰ ਤੇ ਸਿਰ ਤੇ ਤਾਜ ਵੇਖਣ ਨੂੰ, ਜ਼ਮਾਨਾ ਰੁਕ ਗਿਆ ਤੇਰਾ ਉਹੀ ਅੰਦਾਜ਼ ਵੇਖਣ ਨੂੰ।
ਜੀ।
ਓ ਸ਼ੇਰਾ ਉੱਠ ਜ਼ਰਾ ਤੇ ਫਿਰ ਉਹੀ ਜਲਵਾ ਵਿਖਾ ਆਪਣਾ।
ਜੀ।
ਬੜੀ ਬੇਤਾਬ ਹੈ ਦੁਨੀਆ ਤੇਰੀ ਪਰਵਾਜ਼ ਵੇਖਣ ਨੂੰ। ਜੇ ਮੁੱਦਾ ਹੋਂਦ ਦਾ ਹੋਇਆ ਤਾਂ ਤੀਰਾਂ ਵਾਂਗ ਟੱਕਰਾਂਗੇ, ਅਸੀਂ ਬੈਠੇ ਨਹੀਂ ਹਾਂ ਸਿਰ ਤੇ ਉੱਡਦੇ ਬਾਜ਼ ਵੇਖਣ ਨੂੰ।
ਕਿਆ ਬਾਤ ਹੈ। ਇਹ ਜਾਣੀ ਅਹਿਸਾਸ, ਤੁਸੀਂ ਇਹਨਾਂ ਅਹਿਸਾਸਾਂ ਦੇ ਨਾਲ ਨਾਲ, ਜੇ ਮੈਂ ਕਣੀਆਂ ਕਿਤਾਬ ਚੋਂ ਇੱਕ ਕਵਿਤਾ ਦੀ ਵੀ ਗੱਲ ਕਰਾਂ ਨਾਲ, ਸਿੱਪ, ਸਿੱਪੀ ਤੋਂ ਮੈਨੂੰ ਲੱਗਦਾ ਸਿੱਪ ਦਾ ਭਾਵ ਇਹ ਹੈ।
ਹਾਂਜੀ, ਹਾਂਜੀ, ਸਿੱਪੀ ਨੂੰ ਸਿੱਪ ਕਹਿ ਦਿੰਦੇ ਆ।
ਹਾਂ, ਤੇ ਉਹਦੇ ਵਿੱਚ ਤੁਸੀਂ ਲਿਖਿਆ ਕਿ ਤੇਰੀ ਇੱਕ ਕਣੀ ਸਾਂਭਣ ਖਾਤਰ ਸਿੱਪ ਬਣਨਾ ਪਿਆ ਮੈਨੂੰ, ਨਹੀਂ ਤਾਂ ਮੈਂ ਵੀ ਹੁੰਦੀ ਸੀ ਦਿਸ ਹੱਦਿਆਂ ਤੀਕ ਫੈਲੀ ਇੱਕ ਵਿਸ਼ਾਲ ਹੋਂਦ।
ਜੀ, ਬਿਲਕੁਲ।
ਇਹ ਕਵਿਤਾ ਜਦੋਂ ਤੁਹਾਨੂੰ ਆਮਦ ਆਉਂਦੀ ਹੈ ਜਾਂ ਆਮਦ ਆਈ ਜਦੋਂ, ਇਹ ਖਿਆਲਾਤ ਕਿਸ ਤਰ੍ਹਾਂ ਦੇ ਸੀ ਜਿਹੜੀ ਇਹ ਕਵਿਤਾ ਬੁਣੀ ਗਈ ਹੈ, ਸਿੱਪ?
ਹਾਂਜੀ, ਬਿਲਕੁਲ। ਜਦੋਂ ਇਹ ਵੀ ਆਪਾਂ ਜਦੋਂ ਨਾਰੀ ਜਾਤੀ ਦੇ ਆਪਾਂ ਸਦੀਆਂ ਦਾ ਪਿੱਛੇ ਦੇਖਦੇ ਹਾਂ ਕਿ ਇਤਿਹਾਸ ਸਾਡਾ, ਹਨਾ, ਹਾਂਜੀ। ਸਾਡਾ ਸਮਾਂ, ਸਾਡੇ ਸਮਿਆਂ ਦੇ ਵਿੱਚ ਔਰਤ ਜਾਤੀ ਨੂੰ ਕਿਵੇਂ, ਮਤਲਬ ਜਿਹੜੀ ਵੈਦਿਕ ਕਾਲ ਦੇ ਵਿੱਚ ਇੱਕ ਬਰਾਬਰ ਦਾ ਰੁਤਬਾ ਰੱਖਦੀ ਆ, ਵੇਦਾਂ ਦੀ ਰਚਨਾ ਦੇ ਵਿੱਚ ਵੀ ਉਹਦੀ ਪੂਰੀ ਬਰਾਬਰ ਦੀ ਮਤਲਬ ਇੱਕ ਉਹਦਾ ਯੋਗਦਾਨ ਆ, ਹਨਾ। ਹਾਂਜੀ। ਤੇ ਉਹਨੂੰ ਪੜ੍ਹਨ ਲਿਖਣ ਦੇ ਬਰਾਬਰ ਦੇ ਮੌਕੇ ਮਿਲਦੇ ਆ। ਹਰ ਰੀਤ ਰਸਮ, ਮਤਲਬ ਚਾਹੇ ਉਹ ਧਾਰਮਿਕ ਹੋਵੇ ਜਾਂ ਸਮਾਜਿਕ, ਉਹਦੀ ਹਾਜ਼ਰੀ ਬਿਨਾਂ ਅਧੂਰੀ ਰਹਿੰਦੀ ਆ। ਹਾਂਜੀ। ਪਰ ਹੌਲੀ ਹੌਲੀ ਮਨੂ ਸਮ੍ਰਿਤੀ ਤੱਕ ਆਉਂਦਿਆਂ ਜੋ ਦੁਰਦਸ਼ਾ ਹੋਈ, ਜੋ ਉਹਨੂੰ ਗੁਲਾਮੀ ਵਾਲਾ ਜੀਵਨ ਜਾਂ ਜੋ ਉਹਦੇ ਤੇ ਅਤਿਆਚਾਰ ਹੋਏ, ਹਨਾ, ਤਾਂ ਉਹ ਇੱਕ ਬਕਾਇਦਾ ਇੱਕ ਕਾਨੂੰਨ ਬਣਾਇਆ ਗਿਆ, ਹਨਾ, ਮਨੂ ਨੇ ਕਾਨੂੰਨ ਬਣਾਇਆ, ਉਹਦੇ ਸ਼ਲੋਕ ਲਿਖੇ ਵੀ ਔਰਤ ਨੂੰ ਏਦਾਂ ਰੱਖਣਾ, ਏਦਾਂ ਰੱਖਣਾ, ਏਦਾਂ ਰੱਖਣਾ। ਉਹ ਜਿਹੜਾ ਇੱਕ ਅਤਿਆਚਾਰ ਕਰਨ ਵਰਗਾ ਜਿਹੜਾ ਸੀਗਾ ਨਾ, ਉਹਦੇ ਵਿੱਚ ਉਹ ਜਦੋਂ ਇੱਕ ਔਰਤ ਹੋਣ ਦੇ ਨਾਤੇ ਜਦੋਂ ਮੈਂ ਆਪਣੀਆਂ ਦੇਖਦੀ ਹਾਂ ਕਿ ਮੇਰੀਆਂ ਦਾਦੀਆਂ ਪੜਦਾਦੀਆਂ ਮੇਰੀਆਂ, ਉਹਨਾਂ ਨਾਲ ਵੀ ਕੀ ਸਲੂਕ ਹੋਏ, ਇੱਥੋਂ ਤੱਕ ਕਿ ਮੇਰੇ ਤੱਕ ਆਉਂਦਿਆਂ ਵੀ ਕੀ ਹਾਲਾਤ ਰਹੇ, ਵੀ ਇੱਕ ਕੁੜੀ ਨੂੰ ਪੜ੍ਹਨ ਲਿਖਣ ਦੀ ਇਜਾਜ਼ਤ ਨਹੀਂ ਮਿਲਦੀ ਹੈਗੀ ਘਰੋਂ ਛੇਤੀ। ਤਾਂ ਪਰ ਦੂਜੇ ਪਾਸੇ ਜਦੋਂ ਮੈਂ ਦੇਖਦੀ ਹਾਂ ਵੀ ਨਾਰੀ ਕੀ ਨਹੀਂ ਕਰ ਸਕਦੀ, ਔਰਤ ਕੀ ਨਹੀਂ ਕਰ ਸਕਦੀ, ਹਨਾ, ਉਹ ਜਹਾਜ਼ ਵੀ ਚਲਾ ਸਕਦੀ ਆ, ਡਾਕਟਰ ਵੀ, ਇੰਜੀਨੀਅਰ ਵੀ ਬਣ ਸਕਦੀ ਆ, ਉਹ ਪੁਲਾੜ ਵਿੱਚ ਵੀ ਜਾ ਸਕਦੀ ਆ, ਹਨਾ, ਉੱਤੇ ਆਕਾਸ਼ਾਂ ਦੇ ਵਿੱਚ ਵੀ। ਤੇ ਹੁਣੇ ਤੁਸੀਂ ਆਪਣੀ ਸੁਨੀਤਾ ਵਿਲੀਅਮ ਹੋਣਾਂ ਦੀ ਖਬਰਾਂ ਸੁਣੀਆਂ ਹੋਣੀਆਂ ਨਾ, ਉਹ ਪੁਲਾੜ ਦੀ ਯਾਤਰਾ ਕਰਕੇ ਆਏ ਆ। ਤੇ ਜਾਂ ਸਾਡੀ ਉਹ ਕੁੜੀ ਸੀਗੀ ਆਪਣੀ,
ਕਲਪਨਾ ਚਾਵਲਾ।
ਹਾਂਜੀ, ਕਲਪਨਾ ਚਾਵਲਾ, ਹਾਂ, ਉਹਦੇ ਬਾਰੇ ਆਪਾਂ ਤੇ ਇੰਨੀਆਂ ਮਾਣ ਕਰਨ ਯੋਗ ਜਿਹੜੀਆਂ ਉਦਾਹਰਣਾਂ ਉਹਨਾਂ ਨੇ ਆਪਣੇ ਆਪ ਨੂੰ ਸਿੱਧ ਕੀਤਾ ਔਰਤ ਨੇ, ਤੇ ਉਹਨੂੰ ਕਿਵੇਂ ਮਤਲਬ ਗੁਲਾਮੀ ਵਾਲਾ ਜੀਵਨ ਭੋਗਣਾ ਪਿਆ, ਤਾਂ ਇਹ ਉਹ ਦੋ ਸਤਰਾਂ ਉਹ ਸਾਰੇ ਕਾਸੇ ਨੂੰ ਆਪਣੀ ਮਤਲਬ ਬੁੱਕਲ ਚ ਸਮੇਟਦੀਆਂ ਨੇ ਇਹ ਸ਼ਬਦ ਵੀ ਉਹਨੂੰ ਇੱਕ ਜਦੋਂ ਇੱਕ ਕੁਦਰਤ ਨੇ ਉਹਨੂੰ ਇੱਕ ਮਾਂ ਬਣਨ ਦੀ ਜ਼ਿੰਮੇਵਾਰੀ ਵੀ ਦਿੱਤੀ ਆ ਜਾਂ ਮਾਣ ਬਖਸ਼ਿਆ ਉਹਨੂੰ।
ਹਾਂਜੀ, ਹਾਂਜੀ।
ਤੇ ਜਦੋਂ ਉਹ ਮਾਂ ਬਣਦੀ ਆ ਤਾਂ ਉਹਨੂੰ ਆਪਣੇ ਬੱਚੇ ਨੂੰ ਸਾਂਭਣ ਖਾਤਰ ਜਾਂ ਆਪਣੀ ਉਹਦੀ ਪਰਵਰਿਸ਼ ਕਰਨ ਲਈ ਉਹਨੂੰ ਕਈ ਤਰ੍ਹਾਂ ਦੀ ਆਪਣੀ ਕੁਰਬਾਨੀਆਂ ਵੀ ਦੇਣੀਆਂ ਪੈਂਦੀਆਂ ਨਾ, ਆਪਣੇ ਹੱਕ ਛੱਡਣੇ ਪੈਂਦੇ ਆ ਕਈ ਵਾਰੀ।
ਹਾਂਜੀ।
ਤਾਂ ਉਹਦੀ ਜਿਹੜੀ ਓਨੀ ਜਿਹੜੀ ਸਮਰੱਥਾ ਵਾ ਉਹਦੀ, ਉਹ ਕਈ ਵਾਰੀ ਸਾਹਮਣੇ ਨਹੀਂ ਆਉਂਦੀ, ਉਹਦੀ ਜਿਹੜੀ ਉਹਦੀ ਅਲੱਗ ਤਰ੍ਹਾਂ ਦੀ ਇੱਕ ਸਿਰਜਣਾ ਉਹ ਨਹੀਂ ਸਾਹਮਣੇ ਆਉਂਦੀ ਉਸ ਦੌਰਾਨ।
ਜੀ।
ਸੋ ਇਸ ਤਰ੍ਹਾਂ ਦੀਆਂ ਭਾਵਨਾਵਾਂ ਦੇ ਵਿੱਚੋਂ ਇਹ ਨਿਕਲੀ ਸੀਗੀ ਕਵਿਤਾ।
ਜੀ। ਇੱਕ ਤੁਸੀਂ ਪੁੰਨਿਆਂ ਦੇ ਵਿੱਚ ਗਜ਼ਲ ਲਿਖੀ ਹੈ, ਹਵਾ ਕੀ ਕਰ ਲਊਗੀ ਚਿਹਰਿਆਂ ਤੇ ਧੂੜ ਪਾ ਕੇ, ਤੂੰ ਆਪਣੀ ਆਤਮਾ ਦਾ ਹੁਸਨ ਬਸ ਰੱਖੀਂ ਬਚਾ ਕੇ। ਇਹ ਚਿਹਰਿਆਂ ਤੇ ਧੂੜ ਦੀ ਗੱਲ, ਆਤਮਾ ਦਾ ਹੁਸਨ, ਇਹ ਕਿਹੜੇ ਸੰਦਰਭ 'ਚ ਆਮਦ ਹੋਈ ਹੈ?
ਇਹ ਚਲੋ ਖ਼ਿਆਲ ਤਾਂ ਕੋਈ ਬਹੁਤਾ ਔਖਾ ਨਹੀਂ ਸਮਝਣਾ ਤਾਂ, ਹਨਾ, ਸਮਝ ਤਾਂ ਲੱਗਦੀ ਆ ਬਈ ਇਹ ਜਿਵੇਂ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ, ਜਦੋਂ ਜਿਹੜੇ ਲੋਕ, ਕੁਝ ਲੋਕ ਹੁੰਦੇ ਆ ਹਨਾ ਵੀ ਜਿਹੜੇ ਜਦੋਂ ਉਹ ਉਸ ਮਿਆਰ ਤੱਕ ਆਪ ਨਹੀਂ ਪਹੁੰਚ ਸਕਦੇ ਜਿੱਥੇ ਕੋਈ ਦੂਸਰਾ ਪਹੁੰਚ ਜਾਂਦਾ ਹਨਾ।
ਹਾਂਜੀ।
ਤੇ ਫਿਰ ਉਹ ਉਹਦੀ ਮਤਲਬ ਕਿਰਦਾਰ ਕੁਸ਼ੀ ਕਰਨ ਲੱਗ ਜਾਂਦੇ ਆ।
ਹਾਂਜੀ।
ਵੀ ਉਦੋਂ ਨੂੰ ਤਾਂ ਜਰਿਆ ਨਹੀਂ ਜਾਂਦਾ, ਜਿਵੇਂ ਸਾਡੇ ਸਮਾਜ ਦੇ ਵਿੱਚ ਇਹ ਆਮ ਹੀ ਚੱਲਦਾ ਹਨਾ, ਮਨੁੱਖੀ ਪ੍ਰਵਿਰਤੀ ਆ ਇੱਕ, ਵੀ ਜਾਂ ਤਾਂ ਕਹਿੰਦੇ ਵੀ ਰੀਸ ਕਰ ਲਓ, ਜੇ ਰੀਸ ਨਹੀਂ ਹੁੰਦੀ ਤਾਂ ਫਿਰ ਉਹ ਕਹਿੰਦੇ ਵੀ ਚਲੋ ਅਸੀਂ ਤਾਂ ਇਹਦੇ ਤੱਕ ਨਹੀਂ ਪਹੁੰਚ ਸਕਦੇ ਤੇ ਇਹਨੂੰ ਆਪਦੇ ਤੱਕ ਸਿੱਟ ਲੈਂਦੇ ਆ।
ਕਿਆ ਬਾਤ ਹੈ। ਹਾਂਜੀ।
ਸੋ ਉਹਨੂੰ ਫਿਰ ਉਹਦੇ ਕਿਰਦਾਰ ਨੂੰ ਦਾਗਦਾਰ ਕਰਨ ਲਈ ਹਨਾ, ਉਹਦੇ ਕਿਰਦਾਰ ਨੂੰ ਮਾਰਨ ਲਈ, ਨੀਵਾਂ ਦਿਖਾਉਣ ਲਈ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਉਹਦੇ ਤਬਸਰੇ ਹੁੰਦੇ ਆ, ਉਹਦੇ ਚਿੱਕੜ ਸਿੱਟਣ ਦੀ ਕੋਸ਼ਿਸ਼ ਕੀਤੀ ਆ। ਇਸੇ ਤਰ੍ਹਾਂ ਫਿਰ ਇਹ ਖ਼ਿਆਲ ਆ ਜਿਹੜਾ ਉਸ ਸੰਦਰਭ ਦੇ ਵਿੱਚ ਆ ਵੀ ਹਵਾ ਕੀ ਕਰ ਲਊਗੀ, ਕਿਉਂਕਿ ਜਿਹੜਾ ਚੰਨ ਆ ਉਹਦੇ ਤੇ ਜਿੰਨਾ ਮਰਜ਼ੀ ਥੁੱਕੀ ਜਾਓ, ਉਹਨੇ ਕਿਹੜਾ ਮੈਲਾ ਹੋਣਾ।
ਹਾਂਜੀ।
ਚੰਨ ਦੀ ਚਮਕ ਤਾਂ ਉਵੇਂ ਹੀ ਰਹਿਣੀ ਆ ਹਨਾ।
ਹਾਂਜੀ।
ਸੋ ਇਸ ਤਰ੍ਹਾਂ ਦੀ ਇਹ ਜਿਹੜੀ ਭਾਵਨਾਵਾਂ ਨੂੰ ਬਿਆਨ ਕਰਦਾ ਇਹ ਸ਼ੇਰ।
ਜਦੋਂ ਤੁਹਾਡੇ ਮਨ 'ਚ ਇੱਕ ਖ਼ਿਆਲ ਆਉਂਦਾ ਹੈ ਵੀ ਖ਼ਿਆਲ ਆ ਗਿਆ ਇਹ ਜਾਂ ਜਦੋਂ ਇਹ ਕਹਿੰਦੇ ਨਾ ਸ਼ਾਇਰ ਨੂੰ ਆਮਦ ਹੁੰਦੀ ਹੈ ਚੀਜ਼ਾਂ ਦੀ, ਕਿ ਇਸ ਚੀਜ਼ ਨੂੰ ਤੁਸੀਂ ਕਿਵੇਂ ਪਰਿਭਾਸ਼ਿਤ ਕਰੋਗੇ ਕਿ ਆਮਦ ਹੈ, ਸ਼ਾਇਰ ਦੇ ਮਨ 'ਚ ਚੱਲਦੀਆਂ ਰਹਿੰਦੀਆਂ ਚੀਜ਼ਾਂ, ਜਾਂ ਕਿਹੜਾ ਵੇਲਾ ਹੁੰਦਾ ਜਦੋਂ ਕਵਿਤਾ, ਗਜ਼ਲ ਜਾਂ ਗੀਤ ਉਤਰਦਾ ਹੈ?
ਜੀ, ਜੀ, ਅਸਲ ਦੇ ਵਿੱਚ ਨਾ ਜਿਹੜੀ ਆਪਾਂ ਕਵਿਤਾ ਹਨਾ, ਕੁਛ ਤਾਂ ਮੈਂ ਸੋਚਦੀ ਹਾਂ ਵੀ ਕੁਦਰਤ ਵੱਲੋਂ ਬਖਸ਼ਿਸ਼ ਹੁੰਦੀ ਹੈ, ਇੱਕ ਸਾਡੇ DNA 'ਚ ਹੀ ਹੁੰਦਾ ਕੁਛ।
ਹਾਂਜੀ।
ਜਮਾਂਦਰੂ ਹੀ ਉਹ ਜਿਹੜਾ ਕਵੀ ਕਵੀ ਹੁੰਦਾ ਵਾ।
ਹਾਂਜੀ।
ਉਹ ਕਿਉਂਕਿ ਜੇ ਮਤਲਬ ਮੈਂ ਦੇਖਾਂ ਸਾਡੇ ਪਰਿਵਾਰ ਦੇ ਵਿੱਚ ਅਸੀਂ ਪੰਜ ਭੈਣਾਂ, ਪਰ ਉਹ ਜੇ ਬਣ ਸਕਦੀਆਂ ਹੁੰਦੀਆਂ ਤਾਂ ਉਹ ਦੂਜੀਆਂ ਚਾਰ ਵੀ ਕਵਿਤਾ ਲਿਖ ਸਕਦੀਆਂ ਸੀ, ਹਨਾ।
ਹਾਂਜੀ, ਹਾਂਜੀ।
ਜਾਂ ਹੋਰ ਹਜ਼ਾਰਾਂ ਕੁੜੀਆਂ ਮੇਰੇ ਵਰਗੀਆਂ ਹੋ ਸਕਦੀਆਂ ਸੀ ਇਸ ਵੇਲੇ, ਹਨਾ, ਜਿਨ੍ਹਾਂ ਨੂੰ ਸੁਣਿਆ ਪੜ੍ਹਿਆ ਜਾਂਦਾ। ਪਰ ਦੂਜੀ ਗੱਲ ਇਹ ਆ ਕਿ ਜਿਹੜਾ ਸਾਡਾ ਮਾਹੌਲ ਹੁੰਦਾ ਹਨਾ ਜ਼ਿੰਦਗੀ ਦਾ, ਤੁਸੀਂ ਕਿਵੇਂ ਜਿਉਂਦੇ ਆ, ਕਿੱਥੇ ਜਿਉਂਦੇ ਆ, ਕਿਹੜੇ ਹਾਲਾਤ ਨੇ, ਕੀ ਆ ਹਨਾ, ਤੁਸੀਂ ਕੀ ਪੜ੍ਹਿਆ, ਕੀ ਲਿਖਿਆ, ਕਿਹੋ ਜਿਹੇ ਲੋਕਾਂ ਦੀ ਸੰਗਤ ਕੀਤੀ ਜਾਂ ਕਿਹੋ ਜਿਹੇ ਅਨੁਭਵਾਂ ਚੋਂ, ਤਜਰਬਿਆਂ ਚੋਂ ਜਾਂ ਕਿਹੋ ਜਿਹੇ ਸੰਘਰਸ਼ ਚੋਂ ਤੁਹਾਨੂੰ ਲੰਘਣਾ ਪਿਆ, ਉਹ ਸਾਰੀਆਂ ਚੀਜ਼ਾਂ ਰਲ ਮਿਲ ਕੇ ਤੁਹਾਨੂੰ ਮਤਲਬ ਉਹ ਜਿਹੜਾ ਇੱਕ ਬੀਜ ਹੁੰਦਾ ਮਨ 'ਚ ਕੁਦਰਤ ਨੇ ਪਾ ਕੇ ਭੇਜਿਆ ਹੁੰਦਾ ਨਾ ਕਵੀ ਦੇ ਮਨ ਵਿੱਚ ਕਵਿਤਾ ਦਾ, ਫਿਰ ਉਹ ਉਹਨਾਂ ਹਾਲਾਤਾਂ ਦੇ ਵਿੱਚ ਪੁੰਗਰਦਾ।
ਜੀ।
ਫਿਰ ਉਹ ਬੀਜ ਤੋਂ ਬੂਟਾ ਬਣਦਾ, ਬੂਟੇ ਤੋਂ ਰੁੱਖ ਬਣਦਾ। ਸੋ ਦੋਨੇ ਤਰ੍ਹਾਂ ਨਾਲ ਹੀ ਕਵੀ ਦੇ ਬਣਨ ਦੇ ਵਿੱਚ ਦੋਨੇ ਜਿਹੜੇ ਮਤਲਬ ਯੋਗਦਾਨ ਹੁੰਦਾ ਦੋਨਾਂ ਪੱਖਾਂ ਦਾ ਹੀ।
ਹਰ ਇਨਸਾਨ ਲਈ, ਖਿਡਾਰੀ ਲਈ ਖੇਡਾਂ, ਸ਼ਾਇਰ ਲਈ ਕਵਿਤਾ, ਗਜ਼ਲ, ਤੇ ਜੋ ਸਿਮਰਨ ਕਰਦੇ ਨੇ, ਜੋ ਮੈਡੀਟੇਸ਼ਨ ਕਰਦੇ ਨੇ, ਉਹਨਾਂ ਨੂੰ ਇੱਕ ਰੂਹ ਦੀ ਤਸੱਲੀ ਹੁੰਦੀ ਹੈ। ਤੁਹਾਡੇ ਲਈ ਕਵਿਤਾ, ਗਜ਼ਲ ਲਿਖਣੀ, ਇਹ ਤੁਹਾਡੇ ਲਈ ਕੀ ਹੈ?
ਜਿਵੇਂ ਤੁਸੀਂ ਕਿਹਾ ਵੀ ਮੈਡੀਟੇਸ਼ਨ ਆ, ਤੇ ਇਹ ਤਾਂ ਇਹਦੇ ਵਿੱਚ ਵੀ ਮੈਂ ਤੁਹਾਡੇ ਨਾਲ ਹਾਂ ਰਲਾਉਣੀ ਆ ਆਪਣੀ, ਹਨਾ। ਇੱਕ ਮੈਡੀਟੇਸ਼ਨ ਵਰਗਾ ਉਦੋਂ ਆਲਮ ਹੁੰਦਾ ਵਾ ਜਦੋਂ ਤੁਸੀਂ ਬਹੁਤ ਇਕਾਗਰਤਾ ਨਾਲ, ਬਹੁਤ ਗਹਿਰੇ ਮਨ ਦੇ ਨਾਲ ਸਿਰਜਣਾ ਨਾਲ ਜੁੜੇ ਹੁੰਦੇ ਆ, ਜਦੋਂ ਤੁਹਾਨੂੰ ਸੋਹਣੇ ਖਿਆਲ, ਸੋਹਣੇ ਸ਼ਬਦ ਔੜ ਰਹੇ ਹੁੰਦੇ ਆ ਔਰ ਤੁਸੀਂ ਉਹਨਾਂ ਨੂੰ ਸਫ਼ਿਆਂ ਤੇ ਉਤਾਰ ਰਹੇ ਹੁੰਦੇ ਆ, ਉਹ ਵੀ ਬਹੁਤ ਸੋਹਣਾ ਆਲਮ ਹੁੰਦਾ ਨਾ, ਜਿਵੇਂ ਤਾਂ ਮੈਡੀਟੇਸ਼ਨ ਵਰਗਾ। ਪਰ ਦੂਜੀ ਗੱਲ ਹੈ ਕਿ ਜੇ ਮੈਂ ਆਪਣੇ ਨਿੱਜੀ ਤੌਰ ਤੇ ਮੈਂ ਕਿਵੇਂ ਮਹਿਸੂਸ ਕਰਦੀ ਹਾਂ ਕਵਿਤਾ ਨੂੰ, ਹਨਾ, ਜਾਂ ਕਿਵੇਂ ਮਹਿਸੂਸ ਕੀਤਾ, ਤਾਂ ਮੈਨੂੰ ਲੱਗਦਾ ਵੀ ਕਵਿਤਾ ਮੇਰੀ ਬਹੁਤ ਗੂੜ੍ਹੀ ਸਹੇਲੀ ਆ।
ਕਿਆ ਬਾਤ ਹੈ।
ਹਨਾ, ਵੀ ਜਿਹਨੂੰ ਮੈਂ ਆਪਣੇ ਦਿਲ ਦਾ ਹਰੇਕ ਦੁੱਖ ਸੁੱਖ ਦੱਸ ਸਕਦੀ ਹਾਂ ਔਰ ਉਹ ਆਪਣੀ ਉਹਨੂੰ ਬੁੱਕਲ ਵਿੱਚ ਸਮੇਟ ਲੈਂਦੀ ਆ। ਔਰ ਜਦੋਂ ਕਿਤੇ ਮੈਂ ਉਦਾਸ ਹੁੰਨੀ ਆ, ਨਿਰਾਸ਼ ਹੁੰਨੀ ਆ, ਤਾਂ ਉਹ ਮੈਨੂੰ ਸਾਂਭਦੀ ਆ, ਮੈਨੂੰ ਹੌਸਲਾ ਦਿੰਦੀ ਆ, ਮੈਨੂੰ ਊਰਜਾ ਦਿੰਦੀ ਆ। ਔਰ ਇਹ ਹਰ ਮਨੁੱਖ ਦੇ ਪ੍ਰਸੰਗ ਦੇ ਵਿੱਚ ਹੀ ਆਪਾਂ ਕਹਿ ਸਕਦੇ ਹਾਂ ਨਾ ਵੀ ਕਵਿਤਾ ਦੀ ਕੋਈ ਸਤਰ ਕਈ ਵਾਰੀ ਡਿੱਗੇ ਹੋਏ ਬੰਦੇ ਨੂੰ ਇੰਨਾ ਹੌਸਲਾ ਦਿੰਦੀ ਵੀ ਉੱਠ ਕੇ ਖੜ੍ਹਾ ਹੋ ਜਾਂਦਾ ਵੀ ਲਿਆਓ ਦੱਸੋ, ਜਿਵੇਂ "ਓ ਸ਼ੇਰਾ ਉੱਠ ਜ਼ਰਾ ਤੇ ਫਿਰ ਉਹੀ ਜਲਵਾ ਵਿਖਾ ਆਪਣਾ", ਹਨਾ, "ਬੜੀ ਬੇਤਾਬ ਹੈ ਦੁਨੀਆ ਤੇਰੀ ਪਰਵਾਜ਼ ਦੇਖਣ ਨੂੰ।" ਇੱਦਾਂ ਦੀਆਂ ਕਈ ਸਤਰਾਂ ਹੁੰਦੀਆਂ ਵਾ ਜਿਨ੍ਹਾਂ ਤੋਂ ਅਸੀਂ ਬਹੁਤ ਹੌਸਲਾ ਤੇ ਊਰਜਾ ਲੈਂਦੇ ਹਾਂ। ਬਾਕੀ ਕਵਿਤਾ ਦਾ ਰੋਲ ਆਪਣੇ ਜਨਮ ਤੋਂ ਹੀ ਆਪਣੇ ਨਾਲ ਜੁੜ ਜਾਂਦਾ। ਹਾਂਜੀ। ਔਰ ਲੋਰੀਆਂ ਤੋਂ ਲੈ ਕੇ ਅਖੀਰ ਅਲਾਹੁਣੀਆਂ ਤੱਕ ਕਵਿਤਾ ਸਾਡੇ ਅੰਗ ਸੰਗ ਰਹਿੰਦੀ ਆ।
ਕਿਆ ਬਾਤ ਹੈ ਜੀ।
ਸੋ ਕਵਿਤਾ ਬਹੁਤ ਵੱਡਾ ਯੋਗਦਾਨ ਪਾਉਂਦੀ ਆ ਆਪਣੇ ਮਨਾਂ ਨੂੰ ਬਦਲਣ ਲਈ। ਪਹਿਲਾਂ ਆਪਣੇ ਮਨਾਂ ਨੂੰ ਬਦਲਦੀ ਆ। ਕਵਿਤਾ ਸੁਣ ਕੇ ਆਪਾਂ ਸੰਵੇਦਨਸ਼ੀਲ ਹੁੰਨੇ ਆ, ਸੋਚਵਾਨ ਹੁੰਨੇ ਆ। ਫਿਰ ਜਦੋਂ ਆਪਣੇ ਮਨ ਬਦਲਦੇ ਆ, ਆਪਾਂ ਸੰਵੇਦਨਸ਼ੀਲ ਹੁੰਨੇ ਆ, ਫਿਰ ਆਪਣੇ ਮਨਾਂ ਰਾਹੀਂ ਆਪਣਾ ਸਮਾਜ ਵੀ, ਮਤਲਬ ਉਹਦੇ ਵਿੱਚ ਵੀ ਸੁਧਾਰ ਆਉਂਦਾ ਜਾਂ ਆਪਣਾ ਸਮਾਜਿਕ ਮਿਆਰ ਉੱਚਾ ਹੁੰਦਾ। ਜੀ। ਇੱਕ ਇਨਸਾਨ ਨੂੰ ਸੰਵੇਦਨਸ਼ੀਲ ਬਣਾਉਂਦੀ ਆ, ਸੋਚਵਾਨ ਬਣਾਉਂਦੀ ਆ ਕਵਿਤਾ। ਜੀ। ਬਾਕੀ ਮੈਂ ਦੇਖਦੀ ਹਾਂ ਵੀ ਜਿਹੜੀਆਂ ਵੀ ਸਾਡੀਆਂ ਸਮਾਜਿਕ ਲਹਿਰਾਂ, ਹਾਂਜੀ, ਹੁਣ ਤੱਕ ਸਾਡਾ ਇਤਿਹਾਸ ਆ ਜਿਹੜਾ, ਉਹਨਾਂ ਨੂੰ ਉਸ ਕਵਿਤਾ ਨੂੰ ਗਾ ਗਾ ਕੇ ਹੀ ਜਵਾਨ ਹੋਈਆਂ, ਬੁਲੰਦ ਹੋਈਆਂ।
ਕਿਆ ਬਾਤ ਹੈ। ਅੱਛਾ, ਅਸੀਂ ਵੀ ਕਦੇ ਕਦੇ ਸਾਹਿਤਕ ਸ਼ੌਕ ਰੱਖਦੇ ਹਾਂ, ਕੋਈ ਦਿਮਾਗ 'ਚ ਆਈਡੀਆ ਆ ਗਿਆ, ਦੋ ਲਾਈਨਾਂ ਆ ਗਈਆਂ, ਉਹ ਫਿਰ ਬੀੜ ਜਾਂਦੀਆਂ ਕਈ ਵਾਰੀ। ਇੱਕ ਸ਼ਾਇਰ ਦੇ ਮਨ 'ਚ ਵੀ ਆਇਆ ਵਾ ਖਿਆਲ ਕਈ ਵਾਰ ਸਾਲਾਂ ਬੱਧੀ ਪਿਆ ਰਹਿੰਦਾ ਤੇ ਉਹ ਕਿਤੇ ਜਾ ਕੇ ਪੂਰਨ ਹੁੰਦਾ ਹੈ।
ਹਾਂਜੀ, ਇੱਦਾਂ ਹੁੰਦਾ। ਕਿਉਂਕਿ ਮੈਂ ਦੱਸਾਂ ਤੁਹਾਨੂੰ, ਜਿਹੜਾ ਆਹ ਆਪਾਂ ਕਲੇਜੇ ਤੀਰ, ਤੁਸੀਂ ਪਹਿਲਾਂ ਹੀ ਸਵਾਲ ਕੀਤਾ ਸੀਗਾ, ਹਨਾ?
ਹਾਂਜੀ।
ਇਹ ਪਹਿਲਾਂ ਇੱਕ ਮਤਲਾ ਮੇਰਾ ਕੁਛ ਮਹੀਨਿਆਂ ਤੱਕ ਹੀ ਮੇਰੀ ਕਾਪੀ ਤੇ ਪਿਆ ਰਿਹਾ ਸੀਗਾ। ਅੱਛਾ। ਇੱਕ ਮਤਲਾ ਹੀ ਬਸ, ਦੋ ਸਤਰਾਂ ਹੀ। ਤੇ ਉਦੋਂ ਬਾਅਦ ਜਿਹੜੇ ਅਗਲੇ ਸ਼ੇਰ ਸੀ ਇਹਦੇ, ਉਹ ਉਦੋਂ ਆਪਣੇ ਰੂਪ ਦੇ ਵਿੱਚ ਆਏ ਜਦੋਂ ਅੰਦੋਲਨ ਬਹੁਤ ਸਿਖਰ ਤੇ ਸੀਗਾ। ਜਿਨ੍ਹਾਂ ਦਿਨਾਂ ਦੇ ਵਿੱਚ ਇਹ ਰਿਕਾਰਡ ਕਰਕੇ ਉਹਨਾਂ ਨੇ ਗਾ ਕੇ ਬਾਹਰ ਆਇਆ ਵਾ, ਉਹਨਾਂ ਕੁ ਦਿਨਾਂ ਦੇ ਵਿੱਚ ਹੀ ਉਹਨਾਂ ਦੀ ਆਮਦ ਹੋਈ ਸੀਗੀ।
ਅੱਛਾ, ਇਹ ਸਾਲਾਂ ਬੱਧੀ ਵੀ ਚੀਜ਼ਾਂ ਪਈਆਂ?
ਹਾਂਜੀ, ਹਾਂਜੀ, ਮਹੀਨਿਆਂ ਬੱਧੀ, ਸਾਲਾਂ ਬੱਧੀ। ਇੱਕ ਗੀਤ ਆ ਮੇਰਾ ਫੁੱਲਾਂ ਵਰਗੀਓ ਕੁੜੀਓ। ਹਾਂਜੀ। ਉਹ ਮੇਰਾ 4-5 ਸਾਲ ਮੇਰਾ ਉਹ ਜਿਹੜਾ ਮੁਖੜਾ ਸੀ ਗੀਤ ਦਾ, ਉਹ ਮੇਰੀ ਕਾਪੀ ਦੇ ਇੱਕ ਸਫ਼ੇ ਤੇ ਲਿਖਿਆ ਰਿਹਾ।
ਤੇ ਜਦੋਂ ਉਹ ਕਾਪੀ ਮੇਰੀ ਭਰ ਜਾਂਦੀ ਸੀਗੀ, ਮੇਰੀ ਰਫ ਕਾਪੀ ਹੈ ਨਾ, ਉਹਦੇ ਤੋਂ ਮੈਂ ਮੁਖੜਾ ਉਤਾਰ ਕੇ ਅਗਲੀ ਕਾਪੀ ਤੇ ਲਿਖ ਲੈਂਦੀ ਸੀਗੀ ਵੀ ਇਹ ਮੈਂ ਗੀਤ ਪੂਰਾ ਕਰਨਾ ਵਾ। ਤੇ ਏਦਾਂ ਮੇਰੀਆਂ ਕਈ ਕਾਪੀਆਂ 4-5 ਸਾਲਾਂ ਦੇ ਵਿੱਚ ਮੈਂ ਬਦਲੀਆਂ ਤੇ ਉਹ ਹਰ ਕਾਪੀ ਦੇ ਵਿੱਚ ਅਗਲੀ ਕਾਪੀ ਚਲਿਆ ਜਾਂਦਾ ਸੀਗਾ।
ਕਿਆ ਬਾਤ ਹੈ।
ਤੇ ਅਖੀਰ ਪਤਾ ਨਹੀਂ 4-5 ਸਾਲਾਂ ਬਾਅਦ ਜਾਂ ਕਿੰਨਵੀਂ ਕਾਪੀ ਤੇ ਜਾ ਕੇ ਉਹ ਮੇਰਾ ਪੂਰਾ ਹੋਇਆ।
ਪੂਰਨ ਹੋਇਆ।
ਏਦਾਂ ਹੁੰਦਾ। ਏਦਾਂ ਮੈਂ ਦੇਖਦੀ ਹਾਂ ਵੀ ਜਿਹੜੀਆਂ ਬਚਪਨ 'ਚ ਜਿਹੜੀਆਂ ਘਟਨਾਵਾਂ ਸੀ ਜਾਂ ਤਜਰਬੇ ਅਨੁਭਵ ਸੀਗੇ, ਜਿਵੇਂ ਮੇਰੇ ਬਚਪਨ ਦੇ, ਹੈ ਨਾ, ਦੁੱਖ ਤਸੀਹੇ ਹਾਲਾਤ ਜੋ ਵੀ ਸੀਗੇ, ਉਹ ਬਹੁਤ ਸਾਲ ਬਾਅਦ ਜਦੋਂ ਮੈਂ ਬਹੁਤ ਮੈਚਿਓਰ ਹੋ ਗਈ, ਵੱਡੀ ਹੋ ਗਈ, ਕਵਿੱਤਰੀ ਬਣ ਗਈ, ਤੇ ਉਹ ਮੇਰੀ ਤੀਜੀ ਚੌਥੀ ਕਿਤਾਬ ਦੇ ਵਿੱਚ ਆਏ। ਜਿਵੇਂ ਕਣੀਆਂ ਵਿੱਚ ਮੈਂ ਬਹੁਤ ਕਵਿਤਾਵਾਂ ਲਿਖੀਆਂ, ਆਪਣੇ ਬਚਪਨ ਨਾਲ ਸੰਬੰਧਿਤ ਸੀਗੀਆਂ ਜਿਹੜੀਆਂ ਮੇਰੀਆਂ, ਹੁਣ ਮਾਂ ਹੋ ਗਈ ਜਾਂ ਉਹ ਪੁਰਸ਼ ਜਾਂ ਸਬਕ ਜਿਹੜਾ ਮੈਂ ਆਪਣੀ ਬੱਚੀ ਨੂੰ ਸੰਬੋਧਨ ਕਰਦੀ ਹਾਂ, ਜਾਂ ਮਾਵਾਂ ਧੀਆਂ ਕਵਿਤਾ, ਉਹ ਸਾਰੀਆਂ ਉੱਥੋਂ ਉਦੋਂ ਉਸ ਵੇਲੇ ਦੇ ਅਨੁਭਵ ਸੀਗੇ ਮੇਰੇ।
ਜੀ, ਇੱਕ ਜਿਹੜਾ ਸ਼ਾਇਰ ਹੈ, ਤੁਹਾਨੂੰ ਅਸੀਂ ਪੜ੍ਹਦੇ ਹਾਂ, ਤੁਸੀਂ ਵੀ ਕਿਸੇ ਨੂੰ ਪੜ੍ਹਦੇ ਹੋਵੋਗੇ।
ਹਾਂਜੀ।
ਪੜ੍ਹਨ ਲਿਖਣ ਦਾ ਕਿੰਨਾ ਕੁ ਰਹਿੰਦਾ ਹੈ?
ਬਿਲਕੁਲ ਪੜ੍ਹਨਾ ਪੈਂਦਾ ਵਾ ਇਹ ਤਾਂ, ਜੇ ਆਪਾਂ ਨਹੀਂ ਪੜ੍ਹਦੇ ਤਾਂ ਆਪਣੇ ਸਰੋਤ ਸੁੱਕ ਜਾਂਦੇ ਆ।
ਕਿਆ ਬਾਤ ਹੈ ਜੀ।
ਜਿਹੜੀ ਸਿਰਜਣਾ ਸਾਡੀ ਉਹ ਹੌਲੀ ਹੌਲੀ ਮੁਰਝਾਉਣ ਕੁਮਲਾਉਣ ਲੱਗ ਜਾਂਦੀ ਆ। ਸੋ ਇਹ ਤਾਂ ਕਹਿੰਦੇ ਵੀ ਏਦਾਂ ਹੁੰਦਾ ਵੀ ਨਲਕੇ 'ਚ ਪਾਣੀ ਪਾਉਣ ਵਾਂਗ ਹੁੰਦਾ ਪੜ੍ਹਨਾ। ਵੀ ਜੇ ਤੁਸੀਂ ਰਚਣਾ ਵਾ, ਸਿਰਜਣਾ ਵਾ ਕੁਛ, ਤੇ ਪਹਿਲਾਂ ਉਹ ਜੇ ਆਪਾਂ ਉਹਨੂੰ ਪਾਣੀ ਨਾ ਪਾਈਏ ਨਲਕੇ ਨੂੰ, ਕਿੰਨਾ ਚਿਰ ਤੱਕ ਉਹ ਪਾਣੀ ਉਤਰ ਜਾਂਦਾ।
ਹਾਂ, ਅੱਗੇ ਪਾਣੀ ਉਤਰ ਜਾਂਦੇ ਹੁੰਦੇ ਸੀ।
ਹਾਂ, ਪਾਣੀ ਉਤਰ ਜਾਂਦਾ ਹਾਂ, ਪਾਣੀ ਉਤਰ ਜਾਂਦਾ ਨਲਕੇ ਦਾ।
ਪਾ ਕੇ ਗੇੜਨਾ ਪੈਂਦਾ ਸੀ।
ਐਵੇਂ ਫਿਰ ਉਹ ਲੇਖਕ ਦੀ ਸਿਰਜਣਾ ਵੀ ਗਹਿਰੀ ਚਲੀ ਜਾਂਦੀ ਆ, ਮਰਦੀ ਤਾਂ ਨਹੀਂ ਹੈਗੀ। ਹਾਂਜੀ। ਮਤਲਬ ਉਹ ਕਈ ਵਾਰੀ ਫਿਰ ਉਹ ਖੜੋਤ ਆ ਜਾਂਦੀ ਆ। ਸੋ ਲੇਖਕ ਲਈ ਪੜ੍ਹਨਾ ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂਜੀ, ਇੱਕ ਤੁਸੀਂ ਨੀਲਿਆ ਮੋਰਾ ਵੇ ਕਿਤਾਬ ਦੇ ਵਿੱਚ ਲਿਖਿਆ ਸੀ, ਖਾਣ ਨੂੰ ਤੈਨੂੰ ਖੀਰ ਦਊਂਗੀ, ਨਾਲ ਪਕਾ ਦੂੰ ਪੂੜਾ, ਤੇ ਬੈਠਣ ਨੂੰ ਤੈਨੂੰ ਕੁਰਸੀ ਦਊਂਗੀ, ਸੌਣ ਨੂੰ ਲਾਲ ਪੰਘੂੜਾ, ਲਾ ਕੇ ਤੇਲ ਤੇਰੇ ਵਾਹ ਦੂੰ ਬੋਦੇ, ਸਿਰ ਤੇ ਕਰ ਦੂੰ ਜੂੜਾ, ਜੇ ਮੇਰਾ ਪੁੱਤ ਬਣਨਾ, ਲਿਖ ਕੇ ਵਿਖਾ ਦੇ ਊੜਾ।
ਊੜਾ।
ਇਹ ਚੀਜ਼ ਬਹੁਤ, ਹਾਂਜੀ, ਸਾਡੇ ਪੰਜਾਬ ਦੇ ਸੱਭਿਆਚਾਰ ਨਾਲ, ਸਾਡੇ ਪਿੰਡਾਂ ਦੇ ਵਿਰਸੇ ਨਾਲ ਤੇ ਸਾਰੀ ਗੱਲ ਨੂੰ ਪੂਰਨ ਵੀ ਕਰਦੇ ਆ ਥੋੜ੍ਹੇ ਸ਼ਬਦ। ਇਹਦਾ ਖ਼ਿਆਲ ਕਿਵੇਂ ਬੁਣਿਆ ਗਿਆ?
ਇਹ ਏਦਾਂ ਹੀ ਬਸ, ਜਿਵੇਂ ਆਪਾਂ ਕਹਿੰਦੇ ਆ ਨਾ ਵੀ ਜਿਹੜੀ ਇੱਕ ਔਰਤ ਆ, ਹਨਾ। ਹਾਂਜੀ। ਆਪਾਂ ਹੁਣ ਆਮ ਹੀ ਕਹਿ ਦਿੰਦਾ, ਆਪਾਂ ਸੁਣਦੇ ਵੀ ਆਂ, ਹਾਂਜੀ, ਕਹਿੰਦੇ ਵੀ ਆਂ, ਪੜ੍ਹਦੇ ਵੀ ਆਂ ਕਿਤੇ ਨਾ ਕਿਤੇ ਲਿਖਿਆ ਹੋਇਆ ਵੀ ਜਿਹੜੀ ਇਸਤਰੀ ਆ, ਜਦੋਂ ਉਹ ਪੜ੍ਹ ਜਾਂਦੀ ਆ ਜਾਂ ਉਹਦੇ ਕੋਲ ਜੋ ਕੋਈ ਲਿਆਕਤ ਆ ਜਾਂਦੀ ਆ, ਗਿਆਨ ਆ ਜਾਂਦਾ, ਹਾਂਜੀ, ਉਹ ਆਪਣੇ ਪੂਰੇ ਪਰਿਵਾਰ ਨੂੰ ਵੰਡ ਦਿੰਦੀ ਆ, ਆਪਣੇ ਬੱਚਿਆਂ ਰਾਹੀਂ ਆਪਣੀਆਂ ਪੀੜ੍ਹੀਆਂ ਤੱਕ ਉਹ ਤੋਰ ਦਿੰਦੀ ਆ ਉਸ ਗਿਆਨ ਨੂੰ।
ਕਿਆ ਬਾਤ ਹੈ ਜੀ।
ਤੇ ਉਹ ਜਿਵੇਂ ਵੀ ਉਹ ਕਿਵੇਂ ਆਪਣਾ ਸੱਭਿਆਚਾਰ ਨੂੰ ਜਾਂ ਆਪਣੇ ਵਿਰਸੇ ਨੂੰ ਕਿਵੇਂ ਬੱਚਿਆਂ ਨੂੰ ਸਿਖਾਉਂਦੀ ਆ ਜਾਂ ਉਹਨਾਂ ਦੇ ਨਾਲ ਜੋੜਦੀ ਆ, ਉਹ ਇਹਨਾਂ ਚਾਰ ਸਤਰਾਂ ਦੇ ਵਿੱਚ ਉਹ ਬਸ ਇੱਕ ਮਨ ਦਾ ਮਾਹੌਲ ਬਣ ਗਿਆ, ਆਮਦ ਹੋ ਗਈ ਇਸ ਬੋਲੀ ਦੀ। ਜੀ। ਸੋ ਮੈਨੂੰ ਨਹੀਂ ਸੀ ਪਤਾ ਇਹ ਇੰਨੀ ਇਹ ਲੋਕਾਂ ਨੂੰ ਚੰਗੀ ਲੱਗੂਗੀ, ਪਾਠਕਾਂ ਨੂੰ ਇੰਨੀ ਪਿਆਰੀ ਲੱਗੂਗੀ। ਤੇ ਹੁਣ ਕਈ ਵਾਰੀ ਮੈਂ ਦੇਖਦੀ ਹਾਂ ਵੀ ਉਹ ਸਕੂਲਾਂ ਦੀਆਂ ਕੰਧਾਂ ਤੋਂ ਮੈਨੂੰ ਫੋਟੋਆਂ ਖਿੱਚ ਕੇ ਭੇਜਦੇ ਆ ਵੀ ਸਕੂਲ ਦੀ ਕੰਧ ਤੇ ਲਿਖੀ ਹੋਈ ਆ। ਸੋ ਆਪਣੇ ਸੱਭਿਆਚਾਰ ਨਾਲ ਤੇ ਆਪਣੀ ਮਾਂ ਬੋਲੀ ਦੇ ਨਾਲ ਜੋੜਦੀਆਂ ਨੇ ਇਹ ਸਤਰਾਂ। ਸੋ
ਅੱਜ ਦੀ ਮੁਲਾਕਾਤ ਦਾ ਕੋਈ ਐਸੀ ਤੁਹਾਡੀ ਲਿਖਤ ਜੋ ਤੁਸੀਂ ਸਾਂਝੀ ਕਰਨੀ ਚਾਹੋ ਅੱਜ ਦੀ ਮੁਲਾਕਾਤ ਲਈ, ਜੋ ਤੁਹਾਡੀ ਨਵੀਂ ਲਿਖਤ ਹੈ, ਕੋਈ ਸਾਂਝੀ ਕਰਨੀ ਚਾਹੋ?
ਨਵੀਂ ਲਿਖਤ, ਇੱਕ ਗਜ਼ਲ ਦੇ ਚਾਰ ਸ਼ੇਰ ਆ।
ਜੀ।
ਬਾ ਅਦਬ, ਬਾ ਮੁਲਾਹਜ਼ਾ ਤੇ ਬਾ ਦਲੀਲ ਹਾਂ।
ਜੀ।
ਬਾ ਅਦਬ, ਬਾ ਮੁਲਾਹਜ਼ਾ ਤੇ ਬਾ ਦਲੀਲ ਹਾਂ, ਮੈਂ ਰੋਸ਼ਨੀ ਹਾਂ ਆਪਣੀ ਆਪੇ ਵਕੀਲ ਹਾਂ।
ਕਿਆ ਬਾਤ!
ਹੋਣੇ ਹੀ ਸੀ ਇਹ ਜ਼ਖਮ ਤਾਂ ਮੇਰੇ ਵਜੂਦ ਤੇ।
ਜੀ।
ਹੋਣੇ ਹੀ ਸੀ ਇਹ ਜ਼ਖਮ ਤਾਂ ਮੇਰੇ ਵਜੂਦ ਤੇ, ਮੈਂ ਜ਼ਿੰਦਗੀ ਦੇ ਦੁਰਗ ਦੀ ਬਾਹਰੀ ਫਸੀਲ ਹਾਂ।
ਕਿਆ ਬਾਤ!
ਔਰ ਕੋਈ ਨਾ ਜਾਣੇ ਕਿੰਨੀਆਂ ਮੱਛੀਆਂ ਦਾ ਦਰਦ ਹਾਂ।
ਜੀ।
ਕੋਈ ਨਾ ਜਾਣੇ ਕਿੰਨੀਆਂ ਮੱਛੀਆਂ ਦਾ ਦਰਦ ਹਾਂ, ਜੋ ਚਾਣਚੱਕ ਪਥਰਾ ਗਈ ਸੀ, ਉਹੀ ਝੀਲ ਹਾਂ।
ਕਿਆ ਬਾਤ!
ਸੀਨੇ 'ਚ ਅਗਨ ਦਹਿਕਦੀ, ਅੱਖਾਂ 'ਚ ਨੀਰ ਹੈ। ਸੀਨੇ 'ਚ ਅਗਨ ਦਹਿਕਦੀ, ਅੱਖਾਂ 'ਚ ਨੀਰ ਹੈ। ਤੂੰ ਬਹਿਸ ਨਾ ਕਰ, ਮੈਂ ਜ਼ਰਾ ਗਹਿਰੀ ਦਲੀਲ ਹਾਂ।
ਕਿਆ ਬਾਤ ਹੈ!
ਔਰ ਆਖਰੀ ਸ਼ੇਰ ਇਹਦਾ ਕਿ ਜਿੰਨਾ ਕੁ ਬੇਲਿਹਾਜ਼ ਤੂੰ, ਓਨੀ ਕੁ ਮੈਂ ਬੇਬਾਕ।
ਕਿਆ ਬਾਤ ਹੈ ਜੀ!
ਜਿੰਨਾ ਕੁ ਬੇਲਿਹਾਜ਼ ਤੂੰ, ਓਨੀ ਕੁ ਮੈਂ ਬੇਬਾਕ। ਜਿੰਨਾ ਕੁ ਤੂੰ ਸ਼ਰੀਫ, ਮੈਂ ਓਨੀ ਸੁਸ਼ੀਲ ਹਾਂ।
ਕਿਆ ਬਾਤ ਹੈ ਜੀ!
ਜਿੰਨਾ ਕੁ ਤੂੰ ਸ਼ਰੀਫ, ਮੈਂ ਓਨੀ ਸੁਸ਼ੀਲ ਹਾਂ। ਔਰ ਬਾ ਅਦਬ, ਬਾ ਮੁਲਾਹਜ਼ਾ ਤੇ ਬਾ ਦਲੀਲ ਹਾਂ, ਮੈਂ ਰੋਸ਼ਨੀ ਹਾਂ ਆਪਣੀ ਆਪੇ ਵਕੀਲ ਹਾਂ।
ਕਿਆ ਬਾਤ ਹੈ ਜੀ! ਤੁਹਾਡੇ ਨਾਲ ਹਮੇਸ਼ਾ ਹੀ ਚੰਗਾ ਲੱਗਦਾ, ਅਸੀਂ ਤੁਹਾਨੂੰ ਪੜ੍ਹਦੇ ਹਾਂ, ਤੁਹਾਨੂੰ ਮਿਲਦੇ ਹਾਂ ਜਦੋਂ ਵੀ, ਤਾਂ ਇੱਕ ਸ਼ੇਰੋ ਸ਼ਾਇਰੀ ਜਾਂ ਕਵਿਤਾ ਗਜ਼ਲ ਦਾ ਜਿਹੜਾ ਸੰਗ ਹੁੰਦਾ, ਉਹ ਤੁਹਾਨੂੰ ਸਕੂਨ ਦਿੰਦਾ ਹੈ। ਤੁਹਾਡੇ ਨਾਲ ਬੈਠ ਕੇ ਟਾਈਮ ਗੁਜ਼ਾਰ ਕੇ ਹਮੇਸ਼ਾ ਹੀ ਚੰਗਾ ਲੱਗਦਾ। ਤੁਹਾਨੂੰ ਪੜ੍ਹਦੇ ਹਾਂ ਤਾਂ ਤੁਹਾਡਾ ਜਿਹੜਾ ਸੰਗ ਮਾਣਨ ਵਰਗਾ ਹੀ ਤੁਹਾਡਾ ਪੜ੍ਹਨਾ ਚੰਗਾ ਲੱਗਦਾ ਸਾਨੂੰ। ਤੁਸੀਂ ਟਾਈਮ ਦਿੱਤਾ, ਬਹੁਤ ਚੰਗਾ ਲੱਗਿਆ ਤੇ ਹਮੇਸ਼ਾ ਹੀ ਇਹ ਮੁਲਾਕਾਤਾਂ ਦਾ ਸਿਲਸਿਲਾ ਜਾਰੀ ਰਹੂਗਾ ਤੇ ਟਾਈਮ ਦੇਣ ਲਈ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ ਤੁਹਾਡਾ ਵੀ।